ਮੌਡਰਨ ਲੁੱਕ ਦੀ ਬਹੁਤ ਸੋਹਣੀ ਕੋਠੀ ਲੈ ਕੇ ਆਇਆ ਤੁਹਾਡੇ ਵਾਸਤੇ ਦੋਸਤੋ, ਜੋ ਕਿ ਪੈਂਤੀ ਸੌ ਸਕੁਅਰ ਫੁੱਟ ਦੇ ਵਿੱਚ ਬਣੀ ਹੋਈ ਆ ਤੇ ਕਾਫੀ ਜ਼ਿਆਦਾ ਸੋਹਣਾ ਐਲੀਵੇਸ਼ਨ ਫਰੰਟ ਹੈ, ਤੁਸੀਂ ਵੇਖ ਸਕਦੇ ਹੋਗੇ, ਤੇ ਡਿਜ਼ਾਈਨ ਵੀ ਅੰਦਰ ਦਾ ਬਹੁਤ ਸੋਹਣਾ ਬਣਿਆ ਹੋਇਆ ਆ, ਵੇਖ ਸਕਦੇ ਹੋ ਤੁਸੀਂ। ਇੱਧਰ ਜੋ ਕਿ ਸਾਈਡ ਤੇ ਦੇਖ ਰਹੇ ਹੋ, ਗ੍ਰੀਨਰੀ ਦਾ ਕਾਫੀ ਧਿਆਨ ਰੱਖਿਆ ਵੀਰੇ ਨੇ, ਬਹੁਤ ਵਧੀਆ ਗਾਰਡਨ ਤਿਆਰ ਕੀਤੀ ਹੋਈ ਹੈਗੀ। ਸੋ ਕਿਵੇਂ ਦਾ ਪਲਾਨ ਹੈ ਅੰਦਰ ਦਾ ਤੇ ਕੀ ਗੱਲਬਾਤ ਹੈ, ਆਪਾਂ ਸਾਰੀ ਗੱਲਬਾਤ ਬਾਈ ਨਾਲ, ਆਰਕੀਟੈਕਟ ਨਾਲ ਕਰਾਂਗੇ ਜੋ ਕਿ ਆਪਣੇ ਨਾਲ ਨੇਗੇ। ਉਹਨਾਂ ਨਾਲ ਗੱਲਬਾਤ ਵੀ ਕਰਾਵਾਂਗੇ ਤੇ ਏਰੀਆ ਵੀ ਪੁੱਛਾਂਗੇ ਕਿੰਨਾ ਤੇ ਕੀ ਕੀ ਬਣਿਆ ਹੋਇਆ। ਹਾਂ ਬਾਈ ਜੀ, ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਤੇ ਦਫ਼ਤਰ ਦਾ ਨਾਮ ਜ਼ਰੂਰ ਦੱਸੋ ਜੀ।
ਹਾਂਜੀ। ਆਪਣਾ ਜੀ ਐਸ ਆਰਕੀਟੈਕਟ, ਨੀਅਰ ਵੈਦਿਕਪੁਰ।
ਹਾਂਜੀ।
ਠੀਕ ਹੈ ਜੀ।
ਮਾਨਸਾ ਜੀ।
ਹਾਂ, ਮਾਨਸਾ ਆ ਗਏ।
ਉੱਥੇ ਦਫ਼ਤਰ ਹੈ ਜੀ ਆਪਣਾ ਜੀ।
ਹਾਂ ਹਾਂ, ਪਾਰਕ ਰੋਡ ਤੇ ਆ ਗਿਆ।
ਠੀਕ ਹੈ ਜੀ, ਪਾਰਕ ਰੋਡ ਤੇ ਆ ਗਿਆ। ਤੇ ਜਿਵੇਂ ਕਿ ਇਹ ਆਪਣੀ ਮਾਡਰਨ ਲੁੱਕ ਬਣੀ ਹੋਈ ਹੈ ਜੀ, ਤੇ ਇਹ ਕਿੰਨੇ ਕੁ ਏਰੀਏ ਦੇ ਵਿੱਚ ਬਣੀ ਹੋਈ ਹੈ ਜੀ?
ਜੀ। ਇਹਦੇ ਏਰੀਆ ਹੈਗਾ ਪੈਂਤੀ ਸੌ ਘੱਟੋ ਘੱਟ, ਹਾਂ, ਪੈਂਤੀ ਸੌ ਸਕੁਅਰ ਫੁੱਟ ਦੇ ਵਿੱਚ।
ਪੈਂਤੀ ਸੌ ਸਕੁਅਰ ਫੁੱਟ ਨੀਚੇ ਜੀ। ਗਰਾਊਂਡ ਫਲੋਰ ਦੀ ਗੱਲ ਕਰੀਏ ਤਾਂ?
ਗਰਾਊਂਡ ਫਲੋਰ ਤੇ ਹੋ ਗਿਆ ਮਤਲਬ ਦੋ ਬੈੱਡਰੂਮ, ਤਿੰਨ ਬੈੱਡਰੂਮ ਆ, ਤਿੰਨ ਬੈੱਡਰੂਮ ਆ, ਵਾਸ਼ਰੂਮ ਹੋ ਗਏ, ਦੋ ਅਟੈਚ ਹੋ ਗਏ ਕਮਰਿਆਂ ਨਾਲ, ਇੱਕ ਕਾਮਨ ਬਾਥਰੂਮ ਹੋ ਗਿਆ ਤੇ ਇੱਕ ਕਿਚਨ ਹੋ ਗਈ, ਡਰਾਇੰਗ ਰੂਮ ਹੋ ਗਿਆ ਤੇ ਇਹਦੇ ਵਿੱਚ ਇੱਕ ਪੋਰਚ ਆ ਗਿਆ ਤੇ ਬਾਕੀ ਸਾਈਡ ਤੇ ਸਾਰੀ ਸਪੇਸ ਛੱਡੀ ਹੋਈ ਹੈ, ਸਾਰੀ ਸਹੂਲਤ।
ਹਾਂਜੀ, ਤਿੰਨ ਬੈੱਡਰੂਮ ਨੇ ਜੀ। ਠੀਕ ਹੈ ਜੀ। ਇੱਕ ਕਾਮਨ ਵਾਸ਼ਰੂਮ ਹੋ ਗਿਆ। ਹਾਂਜੀ ਹਾਂਜੀ। ਪੋਰਚ ਆ ਗਿਆ ਜੀ। ਮਤਲਬ ਪੂਰੀ ਸਹੂਲਤ ਦਿੱਤੀ ਹੋਈ ਹੈ ਜੀ। ਠੀਕ ਹੈ ਜੀ। ਤੇ ਜੇ ਉਹ ਜਿਹੜੇ ਕਿ ਉੱਪਰ ਦੇ ਆਪਾਂ ਟਾਇਲ ਵਰਕ ਆ ਸਾਰਾ ਜੀ।
ਉੱਪਰ ਵੀ ਦੋ ਬੈੱਡਰੂਮ ਵਾਸ਼ਰੂਮ, ਉਹ ਟਾਇਲ ਵਰਕ ਹੈ, ਟਾਇਲ ਵਰਕ ਹੋਇਆ ਹੋਇਆ ਇੱਧਰ, ਟਾਇਲ ਵਰਕ ਹੋਇਆ ਹੋਇਆ ਇੱਧਰ ਦੇ ਜਿਹੜੀ ਇਹ ਡਿਜ਼ਾਈਨਿੰਗ ਵੈਸੀ ਪਲਾਸਟਰ ਦੇ ਵਿੱਚ ਹੋਈ ਹੋਈ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਉਹ ਬਾਲਕੋਨੀ ਹੈ ਜਿਹੜੀ, ਉਹ ਫੁੱਲ ਬਾਲਕੋਨੀ ਹੈ, ਮੈਂ ਕਹਿਣ ਤੋਂ ਬਾਅਦ ਦੂਸਰੀ ਬਾਲਕੋਨੀ ਹੈ।
ਅੱਛਾ, ਵੀ ਆਪਾਂ ਉੱਦਾਂ ਨਹੀਂ ਕਹਿ ਸਕਦੇ ਹੈਗੇ ਕਿ।
ਕਮਰੇ ਦੇ ਵਿੱਚ ਬਾਹਰ ਹੀ ਸ਼ੀਸ਼ਾ ਲੱਗਿਆ ਹੋਇਆ ਸਾਰੇ ਦੇ, ਫੁੱਲ ਬੈੱਡਰੂਮ, ਹਾਂ, ਫੁੱਲ ਬੈੱਡਰੂਮ ਦੇ ਸ਼ੀਸ਼ਾ ਲੱਗਿਆ, ਜਿਵੇਂ ਆਪਾਂ ਸ਼ੋਅਰੂਮਾਂ ਦੇ ਵਿੱਚ ਲਾ ਉਸ ਤਰ੍ਹਾਂ ਸ਼ੋਅਰੂਮ ਦੇ ਵਿੱਚ।
ਅੱਛਾ ਜੀ, ਕਮਰੇ ਦੇ ਫੁੱਲ ਫੁੱਲ ਵਿੰਡੋ ਬਣਾਈ ਹੋਈ ਹੈ ਜੀ ਉਹ। ਠੀਕ ਹੈ ਜੀ, ਬਹੁਤ ਵਧੀਆ ਵਿਊ ਹੋਣਾ ਹਨਾ। ਠੀਕ ਹੈ, ਠੀਕ ਹੈ ਜੀ ਗੱਲ। ਤੇ ਇਹ ਮਤਲਬ ਇਹ ਇਹਨਾਂ ਦੀ ਵੀਰ ਹੋਰਾਂ ਦੀ ਕੀ ਰਿਕੁਆਇਰਮੈਂਟ ਸੀ ਤੁਹਾਡੇ ਨਾਲ ਪਹਿਲਾਂ ਜੀ? ਕਿ
ਇਹਨਾਂ ਦੀ ਰਿਕੁਆਇਰਮੈਂਟ ਇਹ ਸੀ ਵੀ ਸਾਨੂੰ ਬਹੁਤ ਸੋਹਣੀ ਵਧੀਆ ਮਾਡਰਨ, ਉਸ ਟਾਈਮ ਮੌਡਰਨ ਲੁੱਕ ਚੱਲਦੀ ਸੀ, ਇਹਨੂੰ ਹੋ ਗਏ ਤਿੰਨ ਚਾਰ ਸਾਲ, ਪੰਜ ਸਾਲ ਹੋ ਗਏ ਬਣੀ, ਤੇ ਉਸ ਟਾਈਮ ਮੌਡਰਨ ਲੁੱਕ 'ਚ ਚੱਲਦੀ ਸੀ।
ਮਾਡਰਨ ਲੁੱਕ। ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਇਹ ਕਹਿੰਦੇ ਵੀ ਸਾਨੂੰ ਵਧੀਆ ਪੂਰੀ ਲੁੱਕ ਇਸ ਤਰ੍ਹਾਂ ਦੀ ਹੋਵੇ ਵੀ ਮੰਨ ਲਓ ਅਗਲਾ ਦੇਖਦਾ ਰਹੇ, ਹਾਂ ਵੀ ਵਧੀਆ ਸਾਨੂੰ ਵੀ।
ਵੀ ਆਨੰਦ ਆਵੇ, ਮਤਲਬ ਸਾਨੂੰ ਇਹ ਨਾ ਲੱਗੇ ਪੈਸਾ ਵੇਸਟ ਨਾ ਲੱਗੇ।
ਹੁਣ ਜਿਵੇਂ ਉਹ ਬਾਲਕੋਨੀ ਆ, ਹੁਣ ਬਾਲਕੋਨੀ ਦੇ ਵਿੱਚ ਸਰਦੀਆਂ ਦੇ ਵਿੱਚ ਧੁੱਪ ਜਮਾਂ ਸਿੱਧੀ ਬੈੱਡ ਤੇ ਜਾਂਦੀ ਹੈ ਇਹਦੇ ਚੜ੍ਹਦੀ, ਤੇ ਗਰਮੀਆਂ ਦੇ ਵਿੱਚ ਜਾਂਦੀ ਨਹੀਂ।
ਹਾਂਜੀ, ਠੀਕ ਹੈ ਜੀ ਗੱਲ। ਤੇ ਇੱਕ ਗੱਲ ਇੱਕ ਗੱਲ ਹੋਰ ਵੀ ਹੈ ਜੀ, ਕੋਈ ਇਹ ਆਪਾਂ ਕਹਿ ਨਹੀਂ ਸਕਦੇ ਕਿ ਕਲਾਸਿਕ ਲੁੱਕ ਹੀ ਵਧੀਆ, ਇਹ ਅੱਜ ਵੀ ਠੁੱਕ ਰੱਖ ਠੁੱਕ ਦਿੰਦੀ ਆ, ਮਤਲਬ ਕੋਠੀ ਬਹੁਤ ਜ਼ਿਆਦਾ ਫਰਕ ਹੈ, ਸਦਾਬਹਾਰ ਕੋਠੀ ਹੈ, ਕਦੇ ਵੀ ਇਹਦਾ ਡਿਜ਼ਾਈਨ ਆ ਫਿੱਕਾ ਨਹੀਂ ਪੈਂਦਾ ਹੈਗਾ ਕੋਠੀਆਂ ਦਾ।
ਹਾਂ ਹਾਂ, ਵੀ ਇਹ ਸਾਰੀ ਸਦਾਬਹਾਰ ਕੋਠੀ ਹੈ, ਸਦਾਬਹਾਰ, ਕਦੇ ਹਾਂ ਨਹੀਂ ਪੈਂਦਾ, ਨਹੀਂ ਪੈਂਦਾ।
ਠੀਕ ਹੈ ਜੀ। ਸੋ ਦੋਸਤੋ ਵੇਖ ਸਕਦੇ ਹੋ ਤੁਸੀਂ ਪੈਂਤੀ ਸੌ ਸਕੁਅਰ ਫੁੱਟ ਦੀ ਕੋਠੀ ਬਣੀ ਹੈ ਬਾਈ। ਪਲਾਟ ਦੀ ਗੱਲ ਕਰੀਏ ਤਾਂ ਲੰਬਾਈ ਚੌੜਾਈ ਕਿੰਨੀ ਕੁ ਹੋਊਗੀ?
ਪਲਾਟ ਤਾਂ ਇਹ ਹੁਣ ਤਾਂ ਹੈਗਾ ਡੇਢ ਕਨਾਲ ਵਾਂਗੂ, ਹਾਂ ਡੇਢ ਕਨਾਲ ਹੈਗਾ, ਨੱਬੇ ਬਾਏ ਨੱਬੇ ਦੇ ਹੀ ਆ, ਸੌ ਵਾਂਗੂ ਲੰਬਾ।
ਡੇਢ ਕਨਾਲ ਵਾਂਗੂ ਸਾਰਾ ਜੀ। ਠੀਕ ਹੈ ਜੀ, ਠੀਕ ਹੈ ਜੀ, ਠੀਕ ਆ, ਓਕੇ ਜੀ। ਤੇ ਕਵਰ ਏਰੀਆ ਕਿੰਨਾ ਕੁ ਆਏਗਾ
ਕਵਰਡ ਏਰੀਆ ਤੁਹਾਨੂੰ ਦੱਸਤਾ ਪੈਂਤੀ ਕੁ ਸੌ ਫੁੱਟ ਹੈ, ਥੱਲੇ ਅਠਾਰਾਂ, ਹਾਂ ਦੋ ਹਜ਼ਾਰ ਵਾਂਗੂ ਥੱਲੇ ਆ, ਇੱਕੀ ਬਾਈ ਤੇਈ ਸੌ ਤੇ ਕੁਛ ਉੱਪਰ ਆ ਬਾਰਾਂ ਤੇਰਾਂ ਸੌ।
ਸਾਰਾ? ਠੀਕ ਹੈ ਜੀ, ਠੀਕ ਹੈ। ਤੇ ਪੰਦਰਾਂ ਸੌ ਕੁਛ ਉੱਪਰ ਹੈਗਾ। ਠੀਕ ਹੈ ਜੀ। ਸੋ ਦੋਸਤੋ ਅੰਦਰ ਦਾ ਪਲਾਨ ਆਪਾਂ ਕੁਛ ਕੁ ਤੁਹਾਨੂੰ ਦਿਖਾ ਦਿੰਨੇ ਆਂਗੇ ਤੇ ਬਹੁਤ ਵਧੀਆ ਅੰਦਰ ਦੀ ਪਲੈਨਿੰਗ ਹੈਗੀ ਵੀਰੇ ਦੀ। ਸੋ ਕੋਈ ਵੀ ਤੁਸੀਂ ਕੋਠੀ ਦਾ ਪਲਾਨ ਲੈਣਾ ਹੋਵੇ, ਕਿਸੇ ਵੀ ਟਾਈਮ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਸਕਰੀਨ ਤੇ ਨੰਬਰ ਦੇਵਾਂਗੇ ਆਪਾਂ ਬਾਈ ਦਾ, ਕਿਸੇ ਵੀ ਤਰ੍ਹਾਂ ਦੀ, ਮਤਲਬ ਕਿਸੇ ਵੀ ਕਲਾਸਿਕ ਲੁੱਕ ਦੀ, ਮੌਡਰਨ ਲੁੱਕ ਦੀ, ਕਿਸੇ ਵੀ ਟਾਈਪ ਦੀ ਕੋਠੀ ਬਣਵਾਉਣੀ ਹੋਵੇ ਤੇ ਕਿਸੇ ਵੀ ਜਗ੍ਹਾ ਦੇ ਵਿੱਚ ਬਾਈ ਪਾਰਸਲ ਵੀ ਕਰਦੇ ਨੇ, ਹਨਾ ਵੀਰੇ?
ਜੋ ਵੀ, ਹਾਂ, ਸੈਮੀ ਕਲਾਸਿਕ ਕੋਈ ਵੀ। ਹਾਂ ਹਾਂ, ਪਾਰਸਲ ਵੀ ਕਰਦੇ।
ਜੇਕਰ ਆਪਾਂ ਦੂਰ ਪਹੁੰਚਾਉਣੀ ਹੋਵੇ ਤਾਂ ਪਾਰਸਲ ਵੀ ਹੋ ਜਾਂਦੀ ਹੈ।
ਹਾਂ ਹਾਂ, ਦੂਰ ਵੀ ਜਾ ਪਾਰਸਲ ਵੀ ਜਾਂਦੀ।
ਤੇ ਉਹਨਾਂ ਦੇ ਮਤਲਬ ਆਨਲਾਈਨ ਸਾਰਾ ਕਰਦੇ ਆ।
ਆਨਲਾਈਨ ਕੰਮ ਵੀ ਸਾਰਾ ਕਰਦੇ, ਆਨਲਾਈਨ ਸਾਰਾ ਕੰਮ ਕਰਦੇ।
ਠੀਕ ਹੈ ਜੀ, ਮਤਲਬ ਅਗਲੇ ਨਾਲ ਫੋਨ ਤੇ ਗੱਲ ਹੋ ਜਾਂਦੀ ਹੈ ਵੀ ਕਿੰਨੇ ਰੂਮ ਚਾਹੀਦੇ ਨੇ,
ਫੋਨ ਤੇ ਗੱਲ ਹੋਈ, ਜਿਸ ਤਰ੍ਹਾਂ ਦਾ ਅਗਲਾ ਚਾਹੁੰਦਾ ਪਲਾਨ, ਉਸ ਤਰ੍ਹਾਂ ਦਾ ਆਪਾਂ ਨੂੰ ਰਿਕੁਆਇਰਮੈਂਟ ਭੇਜ ਦੇ ਆਨਲਾਈਨ, ਤੇ ਆਨਲਾਈਨ ਹੀ ਆਪਾਂ ਅਗਲੇ ਨੂੰ ਨਕਸ਼ਾ ਪਾ।
ਰਿਕੁਆਇਰਮੈਂਟ ਭੇਜ ਦੇ। ਠੀਕ ਹੈ ਜੀ। ਤੇ ਇੱਕ ਵਾਰੀ ਪਲੈਨਿੰਗ ਬਾਈ ਤੁਸੀਂ ਸਾਰੀ ਮਤਲਬ ਆਪਣੇ ਹਿਸਾਬ ਨਾਲ ਤਿਆਰ ਕਰਕੇ ਦੇ ਦਿੰਦੇ ਹੋ, ਤੇ ਜਿਹੜਾ ਕਿ ਆਪਾਂ ਫਰੰਟ ਦੀ ਗੱਲ ਕਰੀਏ ਤਾਂ ਉਹ ਉਹਨਾਂ ਨੂੰ ਫਿਰ ਦੋ ਤਿੰਨ ਫਰੰਟ ਦੇ ਦਿੰਦੇ ਹੁੰਦੇ ਹੋ ਤੁਸੀਂ ਐਲੀਵੇਸ਼ਨ ਦੀ
ਹਾਂ ਹਾਂ। ਅ, ਨਹੀਂ, ਉਹਦੇ ਵਿੱਚ ਅਗਲੇ ਨੂੰ ਪਹਿਲਾਂ ਉਹਨਾਂ ਨੂੰ ਪੁੱਛਿਆ ਜਾਂਦਾ ਉਹ ਵੀ ਕਿਸ ਤਰ੍ਹਾਂ ਦਾ ਤੁਹਾਨੂੰ ਚਾਹੀਦਾ, ਤੁਹਾਡੀ ਰਿਕੁਆਇਰਮੈਂਟ ਕੀ ਹੈ, ਤੁਸੀਂ ਮਤਲਬ ਉਸ ਤਰ੍ਹਾਂ ਦਾ ਹਿੰਟ ਉਹਨਾਂ ਤੋਂ ਇੱਕ ਵਾਰ ਆਪਾਂ ਨੂੰ ਪਤਾ ਲੱਗਿਆ ਵੀ ਇਹ ਚੀਜ਼ ਚਾਹੁੰਦੇ ਆ, ਬਸ ਉਸ ਤਰ੍ਹਾਂ ਦੀ ਬਣਾ ਕੇ ਦੇ।
ਵੀ ਕਿੱਦਾਂ ਦੀ। ਠੀਕ ਹੈ ਜੀ, ਠੀਕ ਹੈ ਜੀ, ਠੀਕ ਠੀਕ ਹੈ ਜੀ। ਪਹਿਲਾਂ ਪਲੈਨਿੰਗ ਤਿਆਰ ਹੁੰਦੀ ਹੈ, ਬਾਅਦ ਚ ਫਰੰਟ ਤਿਆਰ ਕਰਦੇ।
ਪਹਿਲਾਂ ਪਲਾਨ, ਹਾਂ, ਬਾਅਦ ਦੇ ਵਿੱਚ ਐਲੀਵੇਸ਼ਨ ਹੁੰਦਾ।
ਫਰੰਟ ਆਪਾਂ ਮਤਲਬ ਉਹਨਾਂ ਨੂੰ ਪਸੰਦ ਕਰਾਉਣਾ ਹੁੰਦਾ।
ਪਸੰਦ ਕਰਾਉਣਾ ਹੁੰਦਾ, ਜੇ ਅਗਲਾ ਚੇਂਜ ਕਹੂ ਤਾਂ ਚੇਂਜ ਕਰ ਦਿੰਦੇ ਹਾਂ, ਚੇਂਜ ਵੀ ਹੋ ਜਾਂਦਾ।
ਠੀਕ ਹੈ ਜੀ, ਚੇਂਜ ਹੋ ਜਾਂਦਾ ਜੀ। ਠੀਕ ਹੈ, ਠੀਕ ਹੈ।
ਠੀਕ ਹੈ।
ਸੋ ਆਜੋ ਦੋਸਤੋ, ਅੰਦਰੋਂ ਦਿਖਾਉਣੇ ਆਪਾਂ। ਸੋ ਬਾਈ ਨੇ ਇਹ ਗ੍ਰੇਨਾਈਟ ਲਗਾਇਆ ਹੋਇਆ, ਜੋ ਕਿ ਦੇਖ ਸਕਦੇ ਹੋ ਤੁਸੀਂ ਸਾਰੀ ਕੋਠੀ ਦੇ ਬਾਈ ਸਾਈਡਾਂ ਤੇ ਸਾਰੇ ਜਗ੍ਹਾ ਛੱਡੀ ਹੋਈ ਹੈ ਥੋੜੀ ਥੋੜੀ।
ਹਾਂ, ਸਾਰੇ ਸਾਈਡਾਂ ਤੇ ਛੱਡੀ ਹੋਈ।
ਠੀਕ ਹੈ ਜੀ, ਠੀਕ। ਸੋ ਕਾਫੀ ਜ਼ਿਆਦਾ ਦੇਖ ਸਕਦੇ ਹੋ ਤੁਸੀਂ ਮਾਰਬਲ ਲੱਗਿਆ ਹੋਇਆ ਦੋਸਤੋ। ਬਹੁਤ ਸੋਹਣਾ ਕੋਠੀ ਦਾ ਮਤਲਬ ਇੱਕ ਡਿਜ਼ਾਈਨ ਹੈ ਬਹੁਤ ਸੋਹਣਾ, ਜੋ ਕਿ ਮੌਡਰਨ ਲੁੱਕ ਦੀਆਂ ਕੋਠੀਆਂ ਨੇਗੀਆਂ। ਇਹਨਾਂ ਨੂੰ ਆਪਾਂ ਇਹ ਨਹੀਂ ਕਹਿ ਸਕਦੇ ਕਿ ਇਹਨਾਂ ਦਾ ਮਤਲਬ ਰਿਵਾਜ ਗਿਆ, ਇਹਨਾਂ ਦਾ ਅੱਜ ਵੀ ਟ੍ਰੈਂਡ ਦੇ ਵਿੱਚ ਨੇ, ਕਦੇ ਵੀ ਇਹ ਕੋਠੀਆਂ ਦਾ ਰਿਵਾਜ ਨਹੀਂ ਜਾਂਦਾ। ਸੋ ਇੱਧਰ ਤੁਸੀਂ ਦੇਖ ਸਕਦੇ ਹੋ ਲੈਫਟ ਸਾਈਡ ਤੇ ਕਿਚਨ ਬਣਿਆ ਹੋਇਆ ਹੈਗਾ ਵਧੀਆ, ਜੋ ਕਿ ਕਿਚਨ ਦੇ ਵਿੱਚ ਬਹੁਤ ਵਧੀਆ ਕਪਬੋਰਡ ਵਗੈਰਾ ਵਧੀਆ ਕੰਮ ਹੋਇਆ ਹੋਇਆ ਹੈਗਾ, ਜੋ ਕਿ ਫਰਨੀਚਰ ਦਾ ਦੇਖ ਸਕਦੇ ਹੋ ਤੁਸੀਂ। ਤੇ ਸਾਹਮਣੇ ਇੱਕ ਫਰੰਟ ਤੇ ਵਿੰਡੋ ਰੱਖੀ ਗਈ ਹੈ, ਕਾਫੀ ਵਧੀਆ ਵੈਂਟੀਲੇਸ਼ਨ ਦਾ ਧਿਆਨ ਰੱਖਿਆ ਗਿਆ ਤੇ ਉੱਪਰ ਡਾਊਨ ਸੀਲਿੰਗ ਕੀਤੀ ਗਈ ਹੈਗੀ, ਜੋ ਕਿ ਵੇਖ ਸਕਦੇ ਹੋ ਡਾਊਨ ਸੀਲਿੰਗ ਦਾ ਡਿਜ਼ਾਈਨ ਤੁਸੀਂ, ਤੇ ਵੁੱਡ ਵਰਕ ਕਾਫੀ ਵਧੀਆ ਕੀਤਾ ਗਿਆ, ਵੇਖ ਸਕਦੇ ਹੋ। ਬਹੁਤ ਸੋਹਣੀ ਮਤਲਬ ਕੋਠੀ ਬਣਾਈ ਹੋਈ ਹੈ। ਤੇ ਇਸ ਦੇ ਨਾਲ ਇੱਧਰ ਬੈਕ ਸਾਈਡ ਤੇ ਕਿਚਨ ਦੇ ਡਰਾਇੰਗ ਰੂਮ ਚੌਦਾਂ ਬਾਰਾਂ ਦਾ ਸਾਹਮਣੇ ਵਿੰਡੋ ਰੱਖੀ ਗਈ ਆ, ਜੋ ਤੁਸੀਂ ਵੇਖ ਸਕਦੇ ਹੋ ਦੋਸਤੋ। ਬਹੁਤ ਵਧੀਆ ਮਤਲਬ ਇੱਕ ਪਲੈਨਿੰਗ ਦੇ ਹਿਸਾਬ ਨਾਲ ਕੋਠੀ ਬਣਾਈ ਹੋਈ ਆ। ਤੇ ਡਾਊਨ ਸੀਲਿੰਗ ਦਾ ਡਿਜ਼ਾਈਨ ਵੀ ਵੇਖ ਸਕਦੇ ਹੋ ਤੁਸੀਂ, ਅਲੱਗ-ਅਲੱਗ ਕਨਸੈਪਟ ਆ ਹਰ ਇੱਕ ਰੂਮ ਦੇ ਵਿੱਚ।
ਪੂਜਾ ਰੂਮ, ਪੂਜਾ ਰੂਮ।
ਤੇ ਇੱਧਰ ਨਾਲ ਹੀ ਇੱਕ ਪੂਜਾ ਰੂਮ ਬਣਿਆ ਹੋਇਆ। ਤੇ ਇੱਧਰ ਦੋ ਬੈੱਡ, ਤਿੰਨ ਬੈੱਡਰੂਮ ਬਈ ਹੈ।
ਹਾਂਜੀ।
ਇੱਕ ਬੈੱਡਰੂਮ ਇੱਧਰ ਆ ਜਾਂਦਾ, ਜੋ ਕਿ ਬਈ ਇੱਧਰ ਬੈੱਡਰੂਮ ਦਿਖਾ ਦਿਓ।
ਇਸ ਲਈ ਵਿੱਚ ਇੱਥੇ
ਸੋ ਇੱਧਰ ਅਲੱਗ-ਅਲੱਗ ਕਲਰ ਦੀ ਆਪਸ਼ਨ ਹੈਗੀ, ਜੋ ਕਿ ਕੰਬੀਨੇਸ਼ਨ ਬਹੁਤ ਵਧੀਆ ਕੀਤਾ ਗਿਆ, ਜ਼ਿਆਦਾ ਡਾਰਕ ਕਲਰ ਨਹੀਂ ਯੂਜ਼ ਕੀਤੇ ਹੋਏ ਦੋਸਤੋ।
ਦੋ ਬੈੱਡਰੂਮ ਸਾਹਮਣੇ ਆ।
ਸੋ ਦੋ ਬੈੱਡਰੂਮ ਸਾਹਮਣੇ ਆ ਜਾਂਦੇ ਆ, ਜੋ ਕਿ ਬਈ ਇਹ ਵਾਸ਼ਰੂਮ ਕਾਮਨ ਰੱਖਿਆ ਗਿਆ।
ਹਾਂ, ਇਹ ਕਾਮਨ ਉਧਰ ਲੱਗ ਅਟੈਚ ਬਸ ਉੱਤੇ ਤੇ ਤੇ ਉੱਪਰ ਚੱਲ।
ਠੀਕ ਹੈ ਜੀ, ਇੱਕ ਬੈੱਡਰੂਮ ਇੱਧਰ ਆ ਜਾਂਦਾ, ਥੋੜਾ ਦਿਖਾ ਦਿਓ ਬਈ। ਸੋ ਕਾਫੀ ਖੁੱਲੇ ਬੈੱਡਰੂਮ ਬਣੇ ਹੋਏ ਨੇ ਦੋਸਤੋ, ਜੋ ਕਿ ਇਹਨਾਂ ਦੇ ਮਤਲਬ ਤਿੰਨ ਬੈੱਡਰੂਮਾਂ ਦੀ ਰਿਕੁਆਇਰਮੈਂਟ ਸੀਗੀ, ਉਸੇ ਤਰ੍ਹਾਂ ਦੇ ਹਿਸਾਬ ਨਾਲ ਵੀਰੇ ਨੇ ਮਤਲਬ ਇਹਨਾਂ ਦੀ ਕੋਠੀ ਤਿਆਰ ਕੀਤੀ ਆ ਵੀਰੇ ਨੇ। ਤੇ ਇੱਧਰ ਲੋਬੀ ਦੇ ਵਿੱਚ ਹੀ ਇਹ ਮਤਲਬ ਦੀਵਾਨ ਬੈੱਡ ਲੱਗਿਆ ਹੋਇਆ, ਜੋ ਕਿ ਇੱਕ ਸਾਈਡ ਤੇ, ਤੇ ਬਾਕੀ ਬਹੁਤ ਵਧੀਆ ਡਿਜ਼ਾਈਨ ਹੈ, ਤੁਸੀਂ ਦੇਖ ਸਕਦੇ ਹੋਗੇ। ਗਰਾਊਂਡ ਫਲੋਰ ਦੇ ਉੱਪਰ ਤਿੰਨ ਬੈੱਡਰੂਮ ਬਣੇ ਹੋਏ ਨੇਗੇ, ਕਿਚਨ ਤੇ ਡਰਾਇੰਗ ਰੂਮ ਤੇ ਬਾਕੀ ਲੋਬੀ ਦਾ ਏਰੀਆ ਹੈਗਾ ਦੋਸਤੋ। ਤੇ ਆਪਾਂ ਫਸਟ ਫਲੋਰ ਦੇ ਉੱਪਰ ਆ ਚੁੱਕੇ ਹਾਂ, ਜੋ ਕਿ ਇੱਧਰ ਝੂਮਰ ਦਿਖਾ ਦਿਓ ਬਾਈ, ਬਹੁਤ ਵਧੀਆ ਝੂਮਰ ਲਗਾਇਆ ਹੋਇਆ ਦੋਸਤੋ। ਤੇ ਡਾਊਨ ਸੀਲਿੰਗ ਦਾ ਡਿਜ਼ਾਈਨ ਇੱਕ ਵੱਖਰੀ ਤਰੀਕੇ ਨਾਲ ਆ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਡਿਜ਼ਾਈਨ ਹੈਗਾ। ਤੇ ਸਾਹਮਣੇ ਇੱਧਰ ਇਹ ਓਪਨ ਏਰੀਆ ਆ ਗਿਆ, ਜੋ ਕਿ ਬਾਲਕੋਨੀ ਦਾ, ਤੇ ਸਾਹਮਣੇ ਇੱਕ ਵਿੰਡੋ ਰੱਖੀ ਹੋਈ ਆ ਕਾਰਨਰ ਤੇ।
ਆ ਵੇਖ ਸਕਦੇ ਹੋ ਦੋਸਤੋ, ਤੇ ਕਿਸੇ ਵੀ ਟਾਈਮ ਆਪਾਂ ਨੂੰ ਧੁੱਪ ਦੀ ਜ਼ਰੂਰਤ ਹੈ, ਸਿਆਲ ਦੇ ਵਿੱਚ, ਠੰਡ ਦੇ ਵਿੱਚ ਤਾਂ ਧੁੱਪ ਅੰਦਰ ਤੱਕ ਆਉਂਦੀ ਆ ਕੋਠੀ ਦੇ ਵਿੱਚ। ਤੇ ਇੱਧਰ ਨਾਲ ਹੀ ਇੱਕ ਬੈੱਡਰੂਮ ਬਣਿਆ ਹੋਇਆ ਬਾਈ, ਕਾਫੀ ਖੁੱਲਾ ਬੈੱਡਰੂਮ ਆ ਨਾ ਇਹ?
ਹਾਂ, ਆਹ ਦੇਖੋ ਇਹਦੀ ਸਟੇਟ ਹੀ ਬਾਲਕਨੀ,
ਹਾਂਜੀ, ਬਹੁਤ ਵਧੀਆ। ਦੇਖ ਸਕਦੇ ਹੋ ਦੋਸਤੋ, ਜਿਵੇਂ ਕਿ ਆਪਾਂ ਇੱਕ ਫਾਈਵ ਸਟਾਰ ਹੋਟਲ ਦੇ ਵਿੱਚ ਇੱਕ ਵਿਊ ਦੇਖਦੇ ਹੁੰਦੇ ਆ, ਉਸੇ ਤਰ੍ਹਾਂ ਦੀ ਲੁੱਕ ਦਿੱਤੀ ਹੋਈ ਹੈਗੀ ਬਾਈ ਨੇ। ਸਾਰਾ ਗਲਾਸ ਲੱਗਿਆ ਹੋਇਆ ਹੈਗਾ।
ਸਟੇਟ ਵਾਲਾ ਕੋਲੇ ਖੜ ਕੇ ਦੇਖ ਜਾਵਾਂ, ਕੋਲੇ ਖੜੋ ਇਹਦੇ।
ਕਿਆ ਬਾਤ ਹੈ ਜੀ, ਬਹੁਤ ਵਧੀਆ ਵਿਊ ਦਿਸ ਰਿਹਾ ਦੋਸਤੋ। ਕਿਸੇ ਵੀ ਟਾਈਮ ਮਤਲਬ ਆਪਾਂ ਨੂੰ ਸਿਆਲ ਦੇ ਵਿੱਚ ਧੁੱਪ ਦੀ ਜ਼ਰੂਰਤ ਹੈ ਤਾਂ ਪਰਦੇ ਪਰੇ ਕਰ ਦੋ ਤੇ ਧੁਰ ਤੱਕ ਕੋਠੀ ਦੇ ਵਿੱਚ ਧੁੱਪ ਜਾਂਦੀ ਹੈਗੀ ਸਿਆਲ ਦੇ ਵਿੱਚ।
ਇੱਥੇ ਬੈਠਿਆਂ ਨੂੰ ਸਾਰਾ ਇੱਥੋਂ ਸਾਰਾ ਸਾਰਾ ਵਿਹੜਾ ਸਾਰਾ।
ਹਾਂਜੀ, ਸੇਕ ਸਕਦੇ ਹਾਂ ਆਪਾਂ ਕਿਸੇ ਵੀ ਟਾਈਮ ਇੱਥੇ ਬੈਠੇ। ਠੀਕ ਹੈ ਜੀ ਗੱਲ। ਵੈਸੇ ਵੀ ਬਾਈ ਇੱਕ ਗੱਲ ਹੋਰ ਹੈ, ਨਾਲੇ ਗਲਾਸ ਨਾਲ ਤਾਂ ਉਦਾਂ ਹੀ ਸਿਆਲ ਦੇ ਵਿੱਚ ਹਨਾ ਆਪਾਂ ਨੂੰ ਤਪਸ ਵਧੀਆ ਮਹਿਸੂਸ ਹੁੰਦੀ ਹੈ ਹਨਾ।
ਹਾਂ, ਵੈਸੇ ਹੀ ਥੋੜ੍ਹੀ ਜਿਹੀ ਗਰਮ, ਹਾਂ, ਕਮਰਾ ਮਤਲਬ ਵਧੀਆ ਗਰਮ।
ਹਾਂਜੀ ਹਾਂਜੀ, ਵਧੀਆ ਨਿੱਘਾ ਹੋ ਜਾਂਦਾ ਕਮਰਾ। ਠੀਕ ਹੈ। ਸੋ ਬਾਈ ਇਹ ਕਿਵੇਂ ਮਤਲਬ ਵੁੱਡ ਵਰਕ ਹੋਇਆ ਹੋਇਆ, ਦੇਖਿਓ ਪੇਂਟ ਨਹੀਂ ਕੀਤਾ ਹੋਇਆ ਚੀਜ਼ ਨੂੰ, ਇਹ ਕਿਵੇਂ designing?
ਇਹ wood Work, wood work.
ਤੇ ਇੱਧਰ ਡਰੈਸਿੰਗ ਰੂਮ ਤੇ ਵਾਸ਼ਰੂਮ ਅਟੈਚ ਹੈ ਤੇ ਸਾਹਮਣੇ ਐਲ ਈ ਡੀ ਪੈਨਲ ਬਣਿਆ ਹੋਇਆ। ਸੋ ਬਾਈ ਇੱਕ ਇੱਧਰ ਦਿਖਾ ਦਿਓ ਦੂਸਰਾ ਰੂਮ।
ਆ ਜੀ ਤੁਸੀਂ
ਇੱਧਰ ਕਾਮਨ ਵਾਸ਼ਰੂਮ ਵੀ ਰੱਖਿਆ ਗਿਆ ਤੇ ਇਹ ਬੈੱਡਰੂਮ ਦੇ ਨਾਲ ਵੀ ਅਟੈਚ ਹੈਗਾ। ਕਾਫੀ ਖੁੱਲਾ ਵਾਸ਼ਰੂਮ ਬਣਿਆ ਹੋਇਆ। ਸੋ ਇਹ ਬਾਈ ਇੱਧਰ ਇੱਧਰ ਵੀ ਬੈੱਡਰੂਮ ਹੈ, ਇੱਧਰ ਓਪਨ ਹੈ, ਇੱਕ ਬੈੱਡਰੂਮ ਇੱਧਰ ਬਣਿਆ ਹੋਇਆ ਜੀ।
ਇਧਰ ਉੱਪਰ
ਸੋ ਕਾਫੀ ਖੁੱਲਾ ਇਹ ਵੀ ਬੈੱਡਰੂਮ, ਕਾਫੀ ਵਧੀਆ ਡਿਜ਼ਾਈਨ ਆ ਦੋਸਤੋ ਕੋਠੀ ਦਾ। ਸੋ ਕਿਵੇਂ ਲੱਗਾ ਇਸ ਕੋਠੀ ਦਾ ਪਲਾਨ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਸ਼ੇਅਰ ਕਰਨਾ।
ਝੂਮਰ ਆ ਗਈ।
ਸੋ ਜੇਕਰ ਤੁਸੀਂ ਵੀ ਇਦਾਂ ਦੇ ਪਲਾਨ ਤਿਆਰ ਕਰਵਾਉਣੇ ਆ ਦੋਸਤੋ, ਕਲਾਸੀਕਲ ਲੁੱਕ ਦੇ, ਮਾਡਰਨ ਲੁੱਕ ਦੇ, ਕਿਸੇ ਵੀ ਟਾਈਪ ਦੇ, ਤਾਂ ਕਰਵਾ ਸਕਦੇ ਹੋ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਦੇਵਾਂਗੇ। ਸੋ ਵੀਡੀਓ ਨੂੰ ਸ਼ੇਅਰ ਕਰਨਾ। ਧੰਨਵਾਦ ਜੀ।